ਦੇਖੋ ਜੀ, ਅ, ਸਾਡੇ ਮਾਨਯੋਗ ਸੀਐਮ ਸਾਹਿਬ ਦੇ ਦਿਸ਼ਾ ਨਿਰਦੇਸ਼ ਨੇ ਕਿ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਤੇ ਗੈਂਗਸਟਰ ਮੁਕਤ ਕਰਨਾ ਔਰ ਐਂਟੀ ਸੋਸ਼ਲ ਐਲੀਮੈਂਟ ਤੇ ਕ੍ਰਿਮੀਨਲ ਐਲੀਮੈਂਟਸ ਦੇ ਖਿਲਾਫ ਅਸੀਂ ਸਖਤ ਕਾਰਵਾਈ ਕੀ ਕਰਨੀ ਹੈ। ਉਹਦੇ 'ਚ ਹੀ ਜ਼ੀਰੋ ਟੋਲਰੈਂਸ ਪਾਲਿਸੀ ਜਿਹੜੀ ਸਾਡੇ ਮਾਨਯੋਗ ਡੀਜੀ ਸਾਹਿਬ ਵੱਲੋਂ ਵੀ ਤੇ ਕਮਿਸ਼ਨਰੇਟ ਪੁਲਿਸ ਨੂੰ ਬੜੀ ਵੱਡੀ ਸਫਲਤਾ ਮਿਲੀ ਹੈ। ਪੰਜ ਕਿਲੋ ਹੀਰੋਇਨ ਬਰਾਮਦ ਕੀਤੀ ਹੈ ਔਰ ਜੀ ਇੱਕ ਮੁਲਜ਼ਮ ਨੂੰ ਅਸੀਂ ਗ੍ਰਿਫਤਾਰ ਕੀਤਾ, ਜਿਹੜਾ ਕਿ ਹੁਸ਼ਿਆਰਪੁਰ ਦਾ ਰਹਿਣਾ, ਗੁਰਫਰੀ ਗੁਰਪ੍ਰੀਤ ਕੁਮਾਰ ਉਰਫ ਦੀਪ। ਇਹ ਬਜਵਾੜਾ ਹੈਗਾ ਪੁਲਿਸ ਅ, ਆਪਣੇ ਪਿੰਡ ਹੁਸ਼ਿਆਰਪੁਰ ਸਦਰ 'ਚ ਹੈ, ਉੱਥੋਂ ਦਾ ਇਹ ਰਹਿਣ ਵਾਲਾ। ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਨੇ, ਪਰ ਇਹ ਜਿਹੜੀ ਮੇਨ ਵੱਡੀ ਗੱਲ ਹੈ ਕਿ ਜਸਮੀਤ ਲੱਕੀ, ਜਿਸ ਤੋਂ ਪਹਿਲਾਂ ਆਪਾਂ ਸੇਮ ਜਿਹੜਾ ਕਾਰਟਲ ਚਲਾ ਰਿਹਾ ਸੀਗਾ, ਉਹ ਯੂ ਐਸ ਏ ਬੇਸਡ ਹੈ। ਉਹ ਤੋਂ ਛੇ ਕਿਲੋ ਵਾਲੀ ਆਪਾਂ ਪਹਿਲਾਂ ਬਰਾਮਦਗੀ ਕੀਤੀ ਸੀ, ਪੰਜ ਬੰਦੇ ਉਹਦੇ 'ਚ ਹੋਰ ਫੜੇ ਗਏ ਸੀ ਅਲੱਗ-ਅਲੱਗ ਜਗ੍ਹਾ ਤੋਂ। ਉਸੇ ਉਹੀ ਬੰਦਾ ਇਹਨੂੰ ਸਾਰਾ ਉੱਥੋਂ ਬਾਹਰੋਂ ਬੈਠਾ ਇਹ ਕਾਰਟਲ ਚਲਾ ਰਿਹਾ। ਤੋ ਇੱਕ ਬੜੀ ਵੱਡੀ ਕਾਮਯਾਬੀ ਹੈ ਕਿ ਕਿਸ ਤਰ੍ਹਾਂ ਯੂ ਐਸ ਏ ਤੋਂ ਇੱਥੇ ਜਿਹੜੇ ਸਮਗਲਰ ਨੇ ਉੱਥੇ ਬੈਠ ਕੇ ਸਿਰਫ ਇਸ ਗੱਲ ਕਰਕੇ ਕਿ ਸਾਨੂੰ ਅਸੀਂ ਪੁਲਿਸ ਦੀ ਗ੍ਰਿਫਤ ਤੋਂ ਬਾਹਰ ਆ, ਆਪਣਾ ਨੈਟਵਰਕ ਚਲਾ ਰਹੇ ਆ। ਹਾਲਾਂਕਿ ਅਸੀਂ ਸੋਚਦੇ ਸੀ ਕਿ ਛੇ ਕਿਲੋ ਤੋਂ ਬਾਅਦ ਸਾਰੇ ਬੰਦੇ ਉਹਦੇ ਫੜੇ ਗਏ, ਉਹਨੇ ਨਵਾਂ ਬੰਦਾ ਤਿਆਰ ਕਰ ਲਿਆ। ਔਰ ਗੁਰਪ੍ਰੀਤ ਅ, ਕੁਮਾਰ ਦਾ ਜਿਹੜਾ ਬੈਕਗਰਾਉਂਡ ਹੈ, ਇਹਦੇ ਖਿਲਾਫ ਦੋ ਐਨ ਡੀ ਪੀ ਐਸ ਦੇ ਪਰਚੇ ਨੇ, ਇੱਕ ਭੋਗਪੁਰ ਜਲੰਧਰ ਰੂਰਲ 'ਚ ਔਰ ਇੱਕ ਹੈਗਾ ਉੱਥੇ ਹੁਸ਼ਿਆਰਪੁਰ ਦੇ ਵਿੱਚ। ਸੋ ਇਹ ਇੱਕ ਬੜਾ ਇੰਪੋਰਟੈਂਟ ਲੀਡ ਹੈ। ਇਹਦੇ 'ਚ ਸਾਨੂੰ ਹੋਰ ਵੀ ਲੀਡਸ ਆਈਆਂ ਕਿ ਕਿੰਨੇ ਨੂੰ ਬਾਰਡਰ ਏਰੀਏ ਤੋਂ ਕਿੱਦਾਂ ਆਈ, ਕੀ ਇਹ ਕਿਸ ਤਰ੍ਹਾਂ ਅੱਗੇ ਪਹੁੰਚੀ। ਤਾਂ ਸਾਡੀ ਇਹ ਬੜੀ ਵੱਡੀ ਕਾਮਯਾਬੀ ਹੈ। ਡੀਸੀਪੀ ਸਾਹਿਬ ਮੰਡੇਰ ਸਾਹਿਬ, ਮੈਡਮ ਪ੍ਰਗਿਆ ਜੈਨ, ਨਵਜੋਤ ਜੀ ਸਾਡੇ ਏਡੀਸੀਪੀ, ਬਿੰਦਰਜੀਤ ਤੇ ਉਹਨਾਂ ਦੀ ਟੀਮ ਸੀਆਈਏ ਥ੍ਰੀ ਵਾਲੇ, ਮੈਂ ਇਹ ਬੜੀ ਇੰਪੋਰਟੈਂਟ ਇਹਨੂੰ ਰਿਕਵਰੀ ਮੰਨਦਾ। ਇਸ ਤੋਂ ਇਲਾਵਾ ਚਾਰ ਪਿਸਟਲ ਤੇ ਰਾਊਂਡਸ ਅਸੀਂ ਬਰਾਮਦ ਕੀਤੇ ਆ। ਉਹ 'ਚ ਵੀ ਦੋ ਵਿਅਕਤੀਆਂ ਨੂੰ ਕਾਬੂ ਕੀਤਾ ਗਿਆ। ਇੱਕ ਹੈਗਾ ਹਰਮਿੰਦਰ ਪਾਲ ਤੇਈ ਸਾਲ ਦਾ, ਇੱਕ ਜਤਿੰਦਰ ਪਾਲ, ਦੋਨੋਂ ਗੁਰੂ ਨਾਨਕ ਕਾਲੋਨੀ ਤਰਨਤਾਰਨ ਰੋਡ ਅੰਮ੍ਰਿਤਸਰ ਦੇ ਹੈ। ਇਹਦੇ ਜਿਹੜੀ ਮੇਨ ਇੰਪੋਰਟੈਂਟ ਗੱਲ ਹੈ, ਇਹਦੇ 'ਚ ਇੱਕ ਮੱਧ ਪ੍ਰਦੇਸ਼ ਦਾ ਵੀ ਅਕਿਊਜ਼ਡ ਅਸੀਂ ਫੜਿਆ, ਕਿਉਂਕਿ ਬਾਰ-ਬਾਰ ਬਾਰ-ਬਾਰ ਮੱਧ ਪ੍ਰਦੇਸ਼ ਦਾ ਨਾਮ ਆਉਂਦਾ ਸੀ। ਉਹਦਾ ਨਾਮ ਅਜੇ ਅਸੀਂ ਡਿਸਕਲੋਜ਼ ਨਹੀਂ ਤੁਹਾਨੂੰ ਕਰ ਰਹੇ ਕਿਉਂਕਿ ਆਪਰੇਸ਼ਨ ਚੱਲ ਰਹੇ ਨੇ। ਸੋ ਉਹਦੇ ਨਾਲ ਸਾਰਾ ਬੈਕਵਰਡ ਫਾਰਵਰਡ ਲਿੰਕੇਜਸ ਔਰ ਪਿੱਛੇ ਤੱਕ ਇਹਨੂੰ ਲੈ ਜਾ ਕੇ ਸਾਰੀ ਇਹ ਮਤਲਬ ਜਿਹੜੀ ਕਾਮਯਾਬੀ ਸਾਨੂੰ ਮਿਲੀ ਹੈ। ਔਰ ਮੈਨੂੰ ਲੱਗਦਾ ਕਿ ਇਹਦੇ ਨੈਟਵਰਕ ਦੇ ਵਿੱਚ ਹੋਰ ਵੀ ਸਾਨੂੰ ਜਿਹੜੀ ਹੈ ਖੇਪ ਅ, ਹਥਿਆਰਾਂ ਦੀ ਔਰ ਹੀਰੋਇਨ ਦੀ ਜਿਹੜੀ ਸਪਲਾਈ ਵਾਲੇ ਬੰਦੇ ਆ, ਉਹ ਉਹਨਾਂ ਦੇ ਉੱਤੇ ਅਸੀਂ ਫੋਕਸ ਕਰ ਰਹੇ ਹਾਂ ਕਿ ਜਿਨ੍ਹਾਂ ਨੇ ਬਾਰਡਰ ਦੇ ਉੱਤੇ ਇਹਨੂੰ ਗੁਰ- ਅ, ਗੁਰਪ੍ਰੀਤ ਕੁਮਾਰ ਨੂੰ ਇਹ ਦਿੱਤੀ ਸੀ। ਤਾਂ ਮੈਂ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਦਿੰਦਾ ਤੇ ਇਹਨਾਂ ਨੂੰ ਵਾਜਬ ਇਨਾਮ ਵਾਸਤੇ ਵੀ ਅਸੀਂ ਰਿਕਮੈਂਡ ਕਰਾਂਗੇ।
ਸਰ, ਉਹ ਕਿਵੇਂ ਆਇਡੈਂਟੀਫਾਈ ਕਿਵੇਂ ਕਰਦਾ ਸੀ ਨੌਜਵਾਨਾਂ ਨੂੰ ਜਿਹੜਾ ਹੈ ਪੰਜਾਬ ਦੇ?
ਦੇਖੋ, ਇਹ ਗੱਲ ਤਾਂ ਹੁਣ ਉਹੀ ਬੰਦਾ ਜ਼ਿਆਦਾ ਦੱਸ ਸਕਦਾ, ਪਰ ਜੋ ਮੈਨੂੰ ਲੱਗਦਾ ਇੰਡੀਕੇਟਿਵ ਹੈ ਕਿ ਬੰਦੇ ਨੂੰ ਲੱਗਦਾ ਕਿ ਅਪ- ਉਹਦੇ ਏਰੀਏ ਦੇ ਹੀ ਬੰਦੇ ਆ ਇਹ। ਜਸਮੀਤ ਲੱਕੀ ਆਪ ਹੁਸ਼ਿਆਰਪੁਰ ਦਾ ਰਹਿਣ ਵਾਲਾ, ਬੱਲੋਵਾਲ ਦੇ ਕੋਲ ਦਾ, ਤੋਂ ਆਪਣੇ ਨੇਬਰਹੁੱਡ ਦੇ ਵਿੱਚ ਹੀ ਉਹ ਬੰਦੇ ਟਾਰਗੇਟ ਦੇਖਦਾ। ਜਿਵੇਂ ਗੁਰਪ੍ਰੀਤ ਹੈ, ਇਹਦੇ ਖਿਲਾਫ ਪਹਿਲਾਂ ਵੀ ਦੋ ਮੁਕੱਦਮੇ ਦਰਜ ਹੈ ਐਨਡੀਪੀਐਸ ਦੇ। ਸੋ ਇਹ ਬੰਦਾ ਨੈਚੁਰਲੀ ਇਸ ਕੰਮ ਦੇ ਵਿੱਚ ਪਹਿਲਾਂ ਹੀ ਇਨਵੋਲਵਡ ਹੈ, ਤਾਂ ਉਹਨੂੰ ਟਾਰਗੇਟ ਕਰਕੇ ਉਹਨੂੰ ਯੂਜ਼ ਕੀਤਾ ਜਾ ਰਿਹਾ, ਜੋ ਇਹਦੇ ਚ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ 'ਚ ਗੱਲ ਆਈ ਹੈ।
ਸਰ, ਕਿੰਨੇ ਦਿਨ ਦਾ?
ਹੁਣ ਲੈਣਾ ਜੀ ਇਹਨਾਂ ਦਾ।
ਸਰ, ਕਿੰਨੇ ਪੈਸੇ?
ਅਸੀਂ ਇਹ ਗੱਲ ਅ, ਚਲਾ ਰਹੇ ਹਾਂ because ਉਹ 'ਚ ਜਿਹੜੇ ਇਹਨੇ ਜਾ ਕੇ ਵੇਚ ਕੇ ਦੇਣੇ ਸੀਗੇ, ਅਜੇ ਤਾਂ ਉਹਨੂੰ ਇਹਨੂੰ ਕੋਰੀਅਰ ਦਾ ਕੰਮ ਕੀਤਾ। ਉਸ ਦੇ ਵਿੱਚ ਇੰਪੋਰਟੈਂਟ ਗੱਲ ਇਹ ਹੈ ਕਿ ਪਹਿਲੀ ਵਾਰ ਛੋਟਾ ਹਾਥੀ ਲੈ ਕੇ ਆਇਆ ਐਡੀ ਦੂਰੋਂ ਇਹ, ਜਿਹੜੀ ਕਿ ਬਹੁਤ ਹੀ ਨਵੀਂ ਚੀਜ਼ ਹੈ ਫॉर ਡਰੱਗ ਜਿਹੜੀ ਸਮਗਲਿੰਗ ਹੈ, ਕਿ ਉੱਥੇ ਸ਼ੱਕ ਨਹੀਂ ਪੈਂਦਾ। ਮੋਟਰਸਾਈਕਲ, ਕਾਰ ਤੇ ਆਮ ਸ਼ੱਕ ਕਰ ਲੈਂਦੇ ਨਾਕਿਆਂ ਤੇ, ਛੋਟੇ ਹਾਥੀ ਦੇ ਉੱਤੇ ਇਹ ਗੱਲ ਨਵੀਂ ਇਹਦੇ ਚ ਆਈ ਹੈ ਕਿ ਇਹਨੂੰ ਕੰਸੀਲ ਕਰਨ ਦਾ ਇੱਕ ਨਵਾਂ ਮੋਡਸ ਆਪਰੈਂਡੀ ਸਾਹਮਣੇ ਆਇਆ ਇਸ ਕੇਸ
ਛੋਟਾ ਹਾਥੀ ਚ ਵੀ ਕਰੇ।
ਸਰ, ਇਹ ਜਿਹੜੇ ਇਹ ਜਿਹੜੇ ਪਿਸਟਲ
ਹੈ ਜੀ। ਉਹ ਸਾਡੀਆਂ ਪਾਰਟੀ ਇਸੇ ਗੱਲ ਤੇ ਕੰਮ ਆਪਾਂ ਕਰ ਰਹੇ ਹਾਂ। ਇਹਦੇ ਤੇ ਹੋਰ ਗ੍ਰਿਫਤਾਰੀਆਂ ਵੀ ਹੋਣਗੀਆਂ ਹੁਣ, ਔਰ ਸਾਰਾ ਜਿੱਥੇ ਫੈਕਟਰੀ ਹੈ ਜਾਂ ਜਿੱਥੇ ਵੀ ਉਹ ਇਸ ਗੱਲ ਦੀ ਇਲੀਗਲ ਮੈਨੂਫੈਕਚਰਿੰਗ ਕਰਦੇ, ਉਹਨੂੰ ਵੀ ਅਸੀਂ ਸਾਰਾ ਪੂਰਾ ਚੰਗੀ ਤਰ੍ਹਾਂ ਸਮੈਸ਼ ਕਰਾਂਗੇ, ਉਹ ਵੀ ਕਰਾਂਗੇ। ਆਪਣੇ ਵੀ ਇਹ ਬੜੀ ਅੱਛੀ ਇਨਵੈਸਟੀਗੇਸ਼ਨ ਦਾ ਵਧੀਆ ਤਰੀਕਾ ਬਣਾਇਆ ਕਿ ਐਮਪੀ ਦਾ ਵੀ ਬੈਕਵਰਡ ਲਿੰਕ ਜਿਹੜਾ ਉਹ ਸਮੈਸ਼ ਹੋ ਗਿਆ। ਇਹਦੇ ਪੁਆਇੰਟ ਆਫ ਸੇਲ ਦੇ ਵਿੱਚ ਜੇ ਤੁਸੀਂ ਪੁਰਾਣੀਆਂ ਫਿਗਰਸ ਦੇਖੋ, ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗਾ ਇੱਕ ਅੱਧੇ ਦਿਨ ਚ, ਕ੍ਰਾਈਮ ਦੀ ਤੇ ਜਿਹੜੀ ਡਰੱਗ ਦੀ ਹੈ। ਹੁਣ ਤੁਸੀਂ ਇਹ ਦੇਖੋ ਕਿ ਤਕਰੀਬਨ ਪੰਜਾਹ ਕਿਲੋ ਦੇ ਕਰੀਬ ਤਾਂ ਅਸੀਂ ਤ- ਤਿੰਨ ਕੁ ਮਹੀਨੇ ਹੋ ਗਏ ਮੈਨੂੰ ਇੱਥੇ ਆਇਆ ਨੂੰ, 5 kg ਇੱਕ ਸ਼ਹਿਰ ਦੇ ਵਿੱਚ ਆਪਾਂ ਟੱਚ ਕਰ ਗਏ ਹਾਂ। ਕਿੰਨੇ ਵੈਪਨਸ? ਅਬਾਊਟ ਅੱਸੀ ਪਲੱਸ ਹੀ ਨੇ, ਅੱਸੀ ਤੋਂ ਪਲੱਸ। ਪਲੱਸ ਜਿਹੜਾ ਪੁਆਇੰਟ ਆਫ ਸੇਲ ਆ ਛੋਟੇ ਛੋਟੇ, ਉੱਥੇ ਵੀ ਰਿਕਵਰੀਆਂ ਬਹੁਤ ਹੋਈਆਂ। ਪ੍ਰੀਵੈਂਟਿਵ ਐਕਸ਼ਨ ਵੀ ਬਹੁਤ ਲਿਆ ਸੀ ਇੱਕ ਸੌ ਦਸ ਵਗੈਰਾ ਦਾ, ਕਿ ਜਿਹੜੇ ਪੁਰਾਣੇ ਬੰਦੇ ਵੇਚਦੇ ਆ, ਜੇ ਉਹ ਤੋਂ ਬਰਾਮਦਗੀ ਨਹੀਂ ਹੋਈ ਤਾਂ ਪ੍ਰੀਵੈਂਟਿਵ ਐਕਸ਼ਨ 'ਚ ਵੀ ਉਹ ਬੰਦੇ ਅਰੈਸਟ ਹੋਏ ਆ।
ਸਰ, ਲੋਕ ਕਹਿਣਾ ਚਾਹੁੰਦੇ, ਤੁਹਾਨੂੰ ਕੁਛ ਸ਼ਿਕਾਇਤ ਕਰਨਾ ਚਾਹੁੰਦੇ ਆ।
ਤੁਹਾਡੇ ਨਾਲ ਅ, ਵਾਅਦਾ ਕਰਦਾ ਕਿ ਤੁਸੀਂ ਮੇਰੇ ਨਾਲ ਜ਼ਰੂਰ ਸ਼ੇਅਰ ਕਰੋ। ਅਸੀਂ ਹੈਲਪਲਾਈਨ ਜਿਹੜੀ ਆਪਣੀ ਬਣਾਉਣੀ ਆ, ਉਹ ਅਸੀਂ ਹੁਣ ਫੇਰ ਉਹਨੂੰ ਐਕਟੀਵੇਟ ਦੁਬਾਰਾ ਕਰ ਦਿੰਦੇ ਹਾਂ। ਡਰੱਗ ਵਾਲੀ ਨੂੰ ਪਹਿਲਾਂ ਵੀ ਚੱਲ ਰਹੀ ਹੈ, ਤੁਹਾਡੇ ਨਾਲ ਕੱਲ੍ਹ ਹੀ ਸ਼ੇਅਰ ਕਰ ਦਾਂਗੇ ਨੰਬਰ ਵੀ। ਜਿਵੇਂ ਟ੍ਰੈਫਿਕ ਦੀ ਹੈਲਪਲਾਈਨ ਹੈ, ਉਹ 'ਚ ਜ਼ਰੂਰ ਪਾ ਦੇਣ, ਕੋਈ ਪ੍ਰੋਬਲਮ ਨਹੀਂ। ਮੈਂ ਅਸ਼ੋਰ ਕਰਦਾ ਤੁਹਾਡੇ ਥਰੂ ਲੋਕਾਂ ਨੂੰ ਕਿ ਜਿਹੜਾ ਵੀ ਇਨਫੋਰਮ ਕਰੇਗਾ, ਉਹਦਾ ਬਿਲਕੁਲ ਸੀਕ੍ਰੇਸੀ ਰਹੇਗੀ ਔਰ ਮੇਰੇ ਲੈਵਲ ਤੇ ਜਾਂ ਡੀਸੀਪੀ ਲੈਵਲ ਤੋਂ ਘੱਟ ਉਹ ਚੀਜ਼ ਅਸੀਂ ਨਹੀਂ ਦੇਵਾਂਗੇ ਕਿਸੇ ਨੂੰ। ਭਾਈ ਹੈ ਜੀ, ਬਟ ਬੇਸਿਕਲੀ ਉਹਦਾ ਨਾਮ ਨਹੀਂ ਅਜੇ ਦੱਸ ਰਹੇ। ਫਿਰ ਨਾਲ ਦੇ ਸਾਰੇ ਬ੍ਰਾਂਚੇਸ ਦੇ ਨਾਲ ਜਿਹੜੇ ਕਨੈਕਟਡ ਲੋਕ ਨੇ, ਉਹ ਫਿਰ ਅਲਰਟ ਹੋ ਜਾਣਗੇ।